ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Motivational Jass ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਮੈਨੂੰ ਪੂਰੀ ਉਮੀਦ ਆ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੋਵੋਗੇ। ਪਹਿਲੀ ਗੱਲ, ਮੇਰਾ ਚਾਹ ਪੀਣ ਦਾ ਮਨ ਸੀ ਤੇ ਮੈਂ ਵੀਡੀਓ ਵੀ ਸ਼ੂਟ ਕਰਨੀ ਸੀ। ਮੈਨੂੰ ਲੱਗਿਆ ਵੀ ਕਿਉਂ ਨਾ ਚਾਹ ਦਾ ਕੱਪ ਬਣਾ ਕੇ ਨਾਲ ਦੀ ਨਾਲ ਮੈਂ ਵੀਡੀਓ ਸ਼ੂਟ ਕਰਾਂ, ਹਨਾ। ਸੋ ਇਹ ਮੈਨੂੰ ਲੱਗਦਾ ਉਹ ਹੋ ਗਿਆ ਨਾ ਕਿ ਗੱਲਬਾਤ ਵਿਦ ਚਾਹ, ਹਨਾ। ਚਲੋ ਐਨੀਵੇਜ਼, ਸੋ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੱਦਾਂ ਮੇਰੀ ਪਹਿਲੀ ਵੀਡੀਓਜ਼ ਦੇ ਵਿੱਚ ਵੀ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਤੁਹਾਡੇ ਨਾਲ ਉਹੀ ਜਿਹੜੀਆਂ ਰੈਗੂਲਰ ਲਾਈਫ ਦੀਆਂ ਗੱਲਾਂ ਨੇ, ਹਨਾ, ਐਜ਼ ਏ ਟੀਚਰ ਜਿਹੜੀਆਂ ਚੀਜ਼ਾਂ ਮੈਂ ਐਕਸਪੀਰੀਅੰਸ ਕਰਦੀ ਆ, ਜਿਹੜੀਆਂ ਚੀਜ਼ਾਂ ਮੈਨੂੰ ਲੱਗਦੀਆਂ ਨੇ ਕਿ ਕਿਤੇ ਨਾ ਕਿਤੇ ਕਮੀ ਹੈਗੀ ਆ, ਸਾਨੂੰ ਠੀਕ ਕਰਨੀਆਂ ਚਾਹੀਦੀਆਂ ਨੇ, ਜਿਹੜੀਆਂ ਚੀਜ਼ਾਂ ਮੈਨੂੰ ਲੱਗਦਾ ਵੀ ਅਸੀਂ ਰਲ ਮਿਲ ਕੇ ਠੀਕ ਕਰ ਸਕਦੇ ਹਾਂ ਸਾਰੇ, ਤਾਂ ਸਾਨੂੰ ਉਹ ਚੀਜ਼ਾਂ ਮੈਨੂੰ ਲੱਗਦਾ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਉਹ ਟੌਪਿਕ ਨਾ ਤੁਹਾਡੇ ਲਈ ਲੈ ਕੇ ਆਵਾਂ ਜਿਹੜੇ ਬਹੁਤ ਹੀ ਬੇਸਿਕ ਜਿਹੇ ਚੱਲਦੇ ਪਏ ਨੇ, ਹਨਾ, ਕਿ ਹਾਂ ਸਾਰੇ ਹੀ ਉਹਦੇ ਬਾਰੇ ਵੀਡੀਓਜ਼ ਬਣਾ ਰਹੇ ਨੇ। ਮੈਨੂੰ ਇਹ ਹੁੰਦਾ ਕਿ ਮੈਂ ਜੋ ਚੀਜ਼ ਦਾ ਮੈਨੂੰ ਐਕਸਪੀਰੀਅੰਸ ਆ, ਜਿਸ ਚੀਜ਼ ਬਾਰੇ ਮੈਂ ਪੜ੍ਹਦੀ ਆ ਜਾਂ ਜਿਸ ਚੀਜ਼ ਬਾਰੇ ਮੈਂ ਐਕਸਪੀਰੀਅੰਸ ਕਰਦੀ ਆ ਡੇਲੀ, ਮੈਨੂੰ ਇਹ ਲੱਗਦਾ ਹੁੰਦਾ ਮੈਂ ਉਸ ਬਾਰੇ ਤੁਹਾਡੇ ਨਾਲ ਗੱਲਾਂ ਕਰਾਂ। ਮੇਰੇ ਇਸ ਵੀਡੀਓ ਨਾਲ ਜੇ ਦੋ ਚਾਰ ਪੇਰੈਂਟਸ ਵੀ ਅਵੇਅਰ ਹੋ ਜਾਣਗੇ, ਉਹ ਆਪਣੇ ਬੱਚਿਆਂ ਨੂੰ ਸਿਖਾ ਸਕਣਗੇ, ਹਨਾ। ਜਾਂ ਜੇ ਕੋਈ ਹੋਰ ਮੈਂ ਮੋਟੀਵੇਸ਼ਨਲ ਵੀਡੀਓ ਲੈ ਕੇ ਆਨੀ ਆ, ਮੇਰੀ ਉਸ ਵੀਡੀਓ ਨਾਲ ਵੀ ਕਿਸੇ ਦੋ ਚਾਰ ਲੋਕਾਂ ਨੂੰ ਵੀ ਫਰਕ ਪੈਂਦਾ, ਤਾਂ ਮੈਨੂੰ ਲੱਗਦਾ ਵੀ ਮੇਰਾ ਵੀਡੀਓ ਬਣਾਉਣਾ ਫਰੂਟਫੁਲ ਹੈ, ਹਨਾ। ਕਿ ਇਹ ਹੁੰਦਾ ਕਿ ਜੇ ਅੱਗੋਂ ਦੋ ਚਾਰ ਲੋਕ ਸਿੱਖ ਗਏ ਤਾਂ ਉਹਨਾਂ ਨੇ ਅੱਗੋਂ ਕਿਸੇ ਨੂੰ ਦੱਸਣਾ, ਮਤਲਬ ਇਦਾਂ ਹੀ ਲੜੀ ਚੱਲਦੀ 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 ਰਹਿੰਦੀ ਆ। ਸੋ ਅੱਜ ਜਿਹੜੀ ਅਸੀਂ ਗੱਲਬਾਤ ਕਰਾਂਗੇ ਉਹ ਹੈਗੀ ਹੈ ਕਿ ਸਪੈਸ਼ਲੀ ਬੱਚਿਆਂ ਬਾਰੇ, ਕਿ ਬੱਚਿਆਂ ਨੂੰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਪੇਰੈਂਟਸ ਨੂੰ ਸਿਖਾਉਣੀਆਂ ਚਾਹੀਦੀਆਂ ਨੇ, ਜਿਹੜੀਆਂ ਚੀਜ਼ਾਂ ਅਸੀਂ ਆਬਜ਼ਰਵ ਕਰਦੇ ਹਾਂ, ਅਸੀਂ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਕਮੀ ਆ। ਜੇ ਉਹਨਾਂ ਨੂੰ ਘਰ ਤੋਂ ਵੀ ਇਹ ਚੀਜ਼ਾਂ ਸਿਖਾਈਆਂ ਜਾਣ, ਉਹਨਾਂ ਦੇ ਵਿੱਚ ਫੇਰ ਹੀ ਇੰਪਰੂਵਮੈਂਟ ਹੋ ਸਕਦੀ ਆ, ਫੇਰ ਹੀ ਉਹਨਾਂ 'ਚ ਫਰਕ ਪੈ ਸਕਦਾ। ਕਿਉਂਕਿ ਸਾਨੂੰ ਪਤਾ ਕਿ ਜਿਹੜੇ ਨਾ ਬੱਚੇ ਨੇ, ਮਤਲਬ ਉਹ ਜਿਹੜਾ ਬੇਸ ਆ ਉਹਨਾਂ ਦਾ ਥਰਡ ਫੋਰਥ ਕਲਾਸ ਤੋਂ ਬਣਨਾ ਸ਼ੁਰੂ ਹੋ ਜਾਂਦਾ। ਅਸੀਂ ਕਹਿੰਦੇ ਹੁੰਦੇ ਨਾ, ਛੋਟੇ ਹੋਏ ਜਿਹੜੀਆਂ ਆਦਤਾਂ ਵਿਗੜ ਗਈਆਂ, ਉਹ ਫਿਰ ਸੁਧਾਰੀਆਂ ਨਹੀਂ ਜਾ ਸਕਦੀਆਂ, ਹਨਾ। ਸੋ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਨੂੰ ਲੱਗਦਾ ਵੀ ਮੈਂ ਆਬਜ਼ਰਵ ਕੀਤੀਆਂ ਨੇ ਕਿ ਬੱਚਿਆਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਇੰਪਰੂਵ, ਤੇ ਸਾਨੂੰ ਇੰਪਰੂਵ ਕਰਨ ਦੀ ਲੋੜ ਆ। ਤੇ ਚਲੋ ਪਹਿਲਾਂ ਮੈਂ ਹੁਣ ਇੱਕ ਸਿਪ ਚਾਹ ਦੀ ਲੈ ਲਾਂ।
ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਪਹਿਲੀ ਜਿਹੜੀ ਸਾਡੀ ਗੱਲ ਆ, ਉਹ ਹੈਗੀ ਆ ਕਿ ਬੱਚਿਆਂ ਦੇ ਵਿੱਚ ਪੇਸ਼ੈਂਸ ਨਹੀਂ ਹੈਗੀ, ਬੱਚਿਆਂ ਦੇ ਵਿੱਚ ਸਬਰ ਨਹੀਂ ਹੈਗਾ, ਹਨਾ। ਦੂਜੀ ਗੱਲ ਆ ਕਿ ਬੱਚਿਆਂ ਦੇ ਵਿੱਚ ਸ਼ੇਅਰਿੰਗ ਕਰਨ ਦੀ ਭਾਵਨਾ ਨਹੀਂ ਹੈਗੀ, ਬੱਚੇ ਆਪਣੀਆਂ ਚੀਜ਼ਾਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਹਨਾ। ਤੀਜੀ ਗੱਲ ਆ, ਬੱਚਿਆਂ ਨੂੰ ਰਿਸਪੈਕਟ ਸ਼ਬਦ ਨਹੀਂ ਪਤਾ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੀ ਸਭ ਤੋਂ ਵੱਡੀ ਕਮੀ ਆ। ਕੱਲੀ ਰਿਸਪੈਕਟ ਟੀਚਰਾਂ ਲਈ ਹੀ ਨਹੀਂ ਹੁੰਦੀ, ਰਿਸਪੈਕਟ ਹੁੰਦੀ ਆ ਕਿ ਉਹਨਾਂ ਨੇ ਜੇ ਉਹ ਸਕੂਲ ਤੋਂ ਹੀ ਸਿੱਖਦੇ ਨੇ ਰਿਸਪੈਕਟ ਕਰਨੀ, ਤਾਂ ਉਹ ਰਿਸਪੈਕਟ ਕਰਦੇ ਨੇ ਆਪਦੇ ਘਰਦਿਆਂ ਦੀ, ਰਿਸਪੈਕਟ ਕਰਦੇ ਨੇ ਰਿਸ਼ਤੇਦਾਰਾਂ ਦੀ, ਰਿਸਪੈਕਟ ਕਰਦੇ ਨੇ ਆਪਣੇ ਆਲੇ ਦੁਆਲੇ ਦੀ। ਜੇ ਉਹਨਾਂ ਨੇ ਆਪਣੀ ਛੋਟੀ ਉਮਰ 'ਚ ਹੀ ਨਹੀਂ ਸਿੱਖਿਆ ਰਿਸਪੈਕਟ ਕਰਨਾ, ਤਾਂ ਮੈਨੂੰ ਲੱਗਦਾ ਉਹ ਪੂਰੀ ਜ਼ਿੰਦਗੀ ਇੱਜ਼ਤ ਸ਼ਬਦ ਹੈ ਜਿਹੜਾ ਉਹ ਨਹੀਂ ਸਮਝ ਪਾਉਂਦੇ ਵੀ ਕੀ ਆ, ਕਿੱਥੇ ਇੱਜ਼ਤ ਕਿਹਨੂੰ ਦੇਣੀ ਆ, ਕਿਹਨੂੰ ਕਿਹਦੇ ਨਾਲ ਸਤਿਕਾਰ ਨਾਲ ਗੱਲ ਕਰਨੀ ਆ। ਸਭ ਤੋਂ ਪਹਿਲੀ ਗੱਲ ਸ਼ੇਅਰਿੰਗ, ਕਿ ਬੱਚਿਆਂ ਨੂੰ ਸ਼ੇਅਰਿੰਗ ਦੀ ਭਾਵਨਾ ਹੀ ਨਹੀਂ ਪਤਾ। ਸ਼ੇਅਰਿੰਗ ਐਕਚੁਅਲ ਦੇ ਵਿੱਚ ਹੈ ਕੀ ਆ, ਨਹੀਂ ਸਮਝਦੇ ਬੱਚੇ ਕਿ ਐਕਚੁਅਲ ਦੇ ਵਿੱਚ ਸ਼ੇਅਰਿੰਗ ਕੀ ਆ। ਅਸੀਂ ਕਿਸੇ ਨਾਲ ਚੀਜ਼ਾਂ ਪਹਿਲਾਂ ਹੁੰਦੀਆਂ ਸੀ, ਕਹਿੰਦੇ ਹੁੰਦੇ ਸੀ, ਇੱਕ ਨਾ ਛੋਟੇ ਬੱਚਿਆਂ ਦੇ ਵਿੱਚ ਇੱਕ ਬੜੀ ਇਹ ਫੇਮਸ ਹੁੰਦੀ ਸੀ ਗੱਲ ਵੀ ਵੰਡ ਖਾਓ ਖੰਡ ਖਾਓ, ਮਤਲਬ ਵੀ ਰਲ ਮਿਲ ਕੇ ਕੋਈ ਵੀ ਚੀਜ਼ ਅਸੀਂ ਕਰਨੀ ਚਾਹੀਦੀ ਆ ਸਾਨੂੰ, ਵਧੀਆ ਹੁੰਦੀ ਆ, ਹਨਾ, ਕਿ ਰਲ ਮਿਲ ਕੇ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਜੇ ਕਿਸੇ ਕੋਲ ਇੱਕ ਚੀਜ਼ ਹੈਗੀ ਆ ਤਾਂ ਦੂਜਿਆਂ ਨੂੰ ਕਹਿੰਦੇ ਸੀ ਕਿ ਇਹਨੂੰ ਵੀ ਆਹ ਚੀਜ਼ ਦੇ ਦਿਓ, ਰਲ ਮਿਲ ਕੇ ਇਹ ਚੀਜ਼ ਕਰ ਲਓ। ਪਹਿਲਾਂ ਵਾਲੇ ਜ਼ਮਾਨੇ 'ਚ ਹੁੰਦੀ ਸੀ ਰਲ ਮਿਲ ਕੇ ਕੰਮ ਕਰਨ ਦੀ ਜਾਂ ਰਲ ਮਿਲ ਕੇ ਕਿਸੇ ਚੀਜ਼ ਨੂੰ ਵਰਤਣ ਦੀ ਭਾਵਨਾ, ਪਰ ਅੱਜ ਕੱਲ੍ਹ ਖਤਮ ਹੁੰਦੀ ਜਾ ਰਹੀ ਹੈ। ਮੈਂ ਪਰਸਨਲੀ ਦੇਖਦੀ ਹਾਂ, because as a teacher ਮੈਂ ਡੇਲੀ ਛੋਟੀਆਂ-ਛੋਟੀਆਂ ਚੀਜ਼ਾਂ ਦੇਖਦੀ ਹਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹਨਾ, ਕਿ ਬੱਚੇ ਨਾ ਸ਼ੇਅਰਿੰਗ ਦੀ ਭਾਵਨਾ ਹੈ ਨਹੀਂ, ਬੱਚੇ ਇਕੱਲੇ ਰਹਿਣਾ ਪਸੰਦ ਕਰਦੇ ਨੇ। ਇੱਥੋਂ ਤੱਕ ਬੱਚਿਆਂ ਦੀ ਇਹ ਡਿਮਾਂਡ ਹੁੰਦੀ ਹੈ ਕਲਾਸ 'ਚ ਕਿ ਮੈਂ ਇਕੱਲੇ ਨੇ ਬੈਠਣਾ ਟੇਬਲ ਤੇ, ਮੈਂ ਆਪਦੇ ਨਾਲ ਕਿਸੇ ਨੂੰ ਬਿਠਾਉਣਾ ਨਹੀਂ, ਹਨਾ ਮੈਡਮ, ਮੈਂ ਆਪਣੇ ਨਾਲ ਨਹੀਂ ਕਿਸੇ ਨੂੰ ਬਿਠਾਉਣਾ, ਮੈਂ ਇਕੱਲੇ ਨੇ ਬੈਠਣਾ। ਬੱਚਾ ਇੱਕ ਰੇਜ਼ਰ ਤੱਕ ਕਿਸੇ ਨਾਲ ਸ਼ੇਅਰ ਕਰਕੇ ਰਾਜ਼ੀ ਨਹੀਂ। ਉਹ ਬੱਚਾ ਸਿੱਖੂਗਾ ਕਿੱਥੋਂ? ਕਿੱਥੋਂ ਸਿੱਖੂਗਾ ਉਹ ਚੀਜ਼ਾਂ, ਜੇ ਉਹਨੂੰ ਘਰ ਤੋਂ ਵੀ ਅਸੀਂ ਇੱਕ ਦੱਸਾਂਗੇ ਕਿ ਬੱਚੇ, ਆਪਣੀ ਚੀਜ਼ ਸ਼ੇਅਰ ਕਰੀਦੀ ਹੁੰਦੀ ਹੈ ਕਿਸੇ ਨਾਲ, ਹਨਾ। ਇਹ ਨਹੀਂ ਹੈਗਾ ਮਤਲਬ ਕਿ ਬੱਚਿਆਂ ਨੂੰ ਆਪਾਂ ਇਹ ਸਿਖਾਈਏ ਵੀ ਹਰ ਚੀਜ਼ ਹੀ ਕਿਸੇ ਨੂੰ ਦੇ ਦਿਓ, ਇਹ ਨਹੀਂ ਹੁੰਦਾ, ਪਰ ਇੱਕ ਲਿਮਟ ਹੁੰਦੀ ਆ ਕਿ ਹਾਂ, ਜਿਹੜੀ ਚੀਜ਼ ਪੋਸੀਬਲ ਆ ਕਿ ਅਸੀਂ ਕਿਸੇ ਨਾਲ ਸ਼ੇਅਰ ਕਰ ਸਕਦੇ ਹਾਂ, ਅਸੀਂ ਕਿਸੇ ਨਾਲ ਵੰਡ ਕੇ ਉਹ ਚੀਜ਼ ਨੂੰ ਵਰਤ ਸਕਦੇ ਹਾਂ, ਉਸ ਹੱਦ ਤੱਕ ਸ਼ੇਅਰਿੰਗ ਸਿਖਾਉਣੀ ਚਾਹੀਦੀ ਆ ਬੱਚਿਆਂ ਨੂੰ। ਇਹ ਬਹੁਤ ਜ਼ਰੂਰੀ ਆ। ਇਹ ਮੈਨੂੰ ਲੱਗਦਾ ਕਿ ਮੋਰਲ ਵੈਲਿਊਜ਼ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਕਿ ਦੁੱਖ ਵੇਲੇ ਕਿਸੇ ਦੇ ਕੰਮ ਆਉਣਾ, ਹਨਾ। ਆਪਾਂ ਸਿਖਾਉਂਦੇ ਆ, ਆਪਾਂ ਵੀ ਬਹੁਤ ਸਿੱਖਿਆ ਇਹ ਚੀਜ਼ ਕਿ ਦੁੱਖ ਵੇਲੇ ਕਿਸੇ ਦੇ ਕੰਮ ਆਉਣਾ। ਮੈਨੂੰ ਲੱਗਦਾ ਛੋਟੇ ਬੱਚਿਆਂ ਲਈ ਇਹੀ ਦੁੱਖ ਸਭ ਤੋਂ ਵੱਡਾ ਹੁੰਦਾ ਕਿ ਜਾਂ ਤਾਂ ਉਹਨਾਂ ਕੋਲ ਇਰੇਜ਼ਰ ਨਹੀਂ ਹੈਗੀ, ਜਾਂ ਉਹਨਾਂ ਕੋਲ ਸ਼ਾਰਪਨਰ ਨਹੀਂ ਹੈਗਾ, ਜਾਂ ਮਤਲਬ ਈਵਨ ਕਿ ਬੱਚੇ ਇਕੱਲੇ ਬੈਠਣਾ ਪਸੰਦ ਕਰਦੇ ਨੇ, ਬੱਚਿਆਂ ਨੂੰ ਕਿਸੇ ਨਾਲ ਬੈਠਣਾ ਚੰਗਾ ਨਹੀਂ ਲੱਗਦਾ। ਸੋਚ ਕੇ ਦੇਖੋ, ਇਕੱਲਾਪਨ ਚੰਗਾ ਲੱਗਦਾ ਉਹਨਾਂ ਨੂੰ। ਮਤਲਬ ਉਹਨਾਂ ਨੂੰ ਆਪਣੇ ਇਹ ਜਿਹੜੀ ਮੇਨ ਪ੍ਰੋਬਲਮ ਆ, ਇਹ ਮੈਂ ਕੁੜੀਆਂ ਦੇ ਵਿੱਚ ਦੇਖਦੀ ਆ, ਜਿਨ੍ਹਾਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਕੁੜੀਆਂ ਦੇ ਵਿੱਚ ਮੇਨ ਪ੍ਰੋਬਲਮ ਇਹ ਆ ਕਿ ਅਸੀਂ ਕਿਸੇ ਦੇ ਨਾਲ ਨਹੀਂ ਬੈਠਣਾ ਮੈਮ। ਕੁੜੀ, ਚਲੋ ਇੱਕ ਬੁਆਏ ਦੇ ਨਾਲ ਬੈਠਣਾ ਤਾਂ ਬਹੁਤ ਦੂਰ ਦੀ ਗੱਲ ਆ, ਇੱਕ ਥਰਡ ਫੋਰਥ ਦੀ ਲੜਕੀ, ਉਹ ਗਰਲ ਦੇ ਨਾਲ ਵੀ ਕਿਸੇ ਨਾਲ, ਕੁੜੀ ਦੇ ਨਾਲ ਬੈਠਣਾ ਵੀ ਪਸੰਦ ਨਹੀਂ ਕਰਦੀ। ਉਹ ਕਹਿੰਦੀ ਆ ਵੀ ਮੈਂ ਇਕੱਲੀ ਨੇ ਬੈਠਣਾ। ਇਹ ਬਹੁਤ ਹੀ ਸੋਚਣ ਵਾਲੀ ਗੱਲ ਆ। ਜੇ ਅਸੀਂ ਆਪਣੇ ਬੱਚਿਆਂ ਨੂੰ ਹੁਣ ਨਹੀਂ ਸਿਖਾਵਾਂਗੇ ਰਲ ਮਿਲ ਕੇ ਰਹਿਣਾ, ਸਬਰ ਹੈ ਨਹੀਂ, ਮਤਲਬ ਬੱਚੇ ਹਰ ਚੀਜ਼ ਲਈ ਕਾਹਲੇ ਨੇ। ਜੋ ਚੀਜ਼ਾਂ ਮੈਂ ਦੇਖਦੀ ਆ ਜਾਂ ਰੂਟੀਨ ਦੇ ਵਿੱਚ ਅਸੀਂ ਦੇਖਦੇ ਹਾਂ, ਬੱਚੇ ਹਰ ਚੀਜ਼ ਲਈ ਕਾਹਲੇ ਨੇ, ਉਹਨਾਂ ਦੇ ਵਿੱਚ ਸਬਰ ਹੈ ਨਹੀਂ। ਪਹਿਲਾਂ ਵਾਲੇ ਸਮੇਂ ਦੇ ਨਾਲ ਅਸੀਂ ਕੰਪੇਅਰ ਕਰੀਏ, ਪਹਿਲਾਂ ਹਰ ਇੱਕ ਦੇ 5-5, 6-6 ਬੱਚੇ ਹੁੰਦੇ ਸੀ। ਜੇ ਉਹ ਕੋਈ ਡਿਮਾਂਡ ਕਰਦੇ ਸੀ, ਪਹਿਲੀ ਗੱਲ ਤਾਂ ਬੱਚੇ ਕਿਸੇ ਚੀਜ਼ ਦੀ ਡਿਮਾਂਡ ਕਰਦੇ ਹੀ ਨਹੀਂ ਸੀ। ਸਾਡੀਆਂ ਕੋਈ ਬਾਹਲੀਆਂ ਵੱਡੀਆਂ ਡਿਮਾਂਡਾਂ ਨਹੀਂ ਹੁੰਦੀਆਂ ਸੀ। ਬੱਚੇ ਪਹਿਲੀ ਗੱਲ ਤਾਂ ਵੱਡੀਆਂ ਵੱਡੀਆਂ ਡਿਮਾਂਡਾਂ ਕਰਦੇ ਹੀ ਨਹੀਂ ਸੀ, ਕਿਉਂਕਿ ਇੰਨੀ ਅਵੇਅਰਨੈਸ ਹੈ ਨਹੀਂ ਸੀ, ਹਨਾ। ਹੁਣ ਤਾਂ ਬੱਚਿਆਂ ਨੂੰ ਸੋਸ਼ਲ ਮੀਡੀਆ ਕਰਕੇ ਬਹੁਤ ਅਵੇਅਰਨੈਸ ਹੋਈ ਹੋਈ ਆ ਹਰ ਚੀਜ਼ ਦੀ। ਪਹਿਲਾਂ ਇੰਨੀ ਅਵੇਅਰਨੈਸ ਨਹੀਂ ਸੀਗੀ ਬੱਚਿਆਂ ਨੂੰ, ਤੇ ਬੱਚੇ ਇੰਨੀਆਂ ਡਿਮਾਂਡਾਂ ਕਰਦੇ ਹੀ ਨਹੀਂ ਸੀਗੇ। ਤੇ ਜੇ ਉਹ ਡਿਮਾਂਡ ਕਰਦੇ ਵੀ ਸੀ ਤਾਂ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਜਾਂਦੀਆਂ ਸੀ, ਮੇਲਿਆਂ ਦੀ ਵੇਟ ਕੀਤੀ ਜਾਂਦੀ ਸੀ ਜਾਂ ਤਿਉਹਾਰਾਂ ਦੀ, ਵੀ ਫਲਾਣੇ ਤਿਉਹਾਰ ਨੂੰ ਲੈ ਕੇ ਦਵਾਂਗੇ ਜਾਂ ਫਲਾਣੇ ਮੇਲੇ ਤੇ ਜਾਵਾਂਗੇ, ਫਿਰ ਉੱਥੋਂ ਲੈ ਕੇ ਦਵਾਂਗੇ। ਮਤਲਬ ਇਹ ਨਹੀਂ ਸੀ ਵੀ ਸਵੇਰੇ ਬੱਚਿਆਂ ਨੇ ਕੋਈ ਡਿਮਾਂਡ ਕੀਤੀ, ਸ਼ਾਮੀਂ ਪੂਰੀ ਹੋ ਗਈ ਜਾਂ ਦੂਜੇ ਦਿਨ ਪੂਰੀ ਹੋ ਗਈ। ਮਤਲਬ 6-6 ਮਹੀਨੇ ਦੇ ਗੈਪ ਪੈਂਦੇ ਸੀ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਨ 'ਚ। ਇਸ ਲਈ ਬੱਚਿਆਂ ਦੇ ਵਿੱਚ ਸਬਰ ਇੰਨਾ ਕੁ ਆ ਗਿਆ ਸੀਗਾ ਕਿ ਜਿਹੜੇ ਉਹ ਪੁਰਾਣੇ ਸਾਡੇ ਬਜ਼ੁਰਗ ਨੇ, ਉਹਨਾਂ 'ਚ ਦੇਖਿਆ ਹੋਊਗਾ ਤੁਸੀਂ ਕਿੰਨਾ ਸਬਰ ਸੀ, ਹਨਾ। ਅੱਜ ਵੀ ਅਸੀਂ ਦੇਖਦੇ ਹਾਂ ਸਾਡੀਆਂ ਮਾਵਾਂ ਦੇ ਵਿੱਚ ਕਿੰਨਾ ਸਬਰ ਹੈ, ਸਾਡੀਆਂ ਦਾਦੀਆਂ ਦੇ ਵਿੱਚ ਕਿੰਨਾ ਸਬਰ ਸੀ। ਸੋ ਉਹ ਉਸ ਦੌਰ ਚੋਂ ਗੁਜ਼ਰੇ ਨੇ ਜਿੱਥੇ ਉਹਨਾਂ ਨੂੰ ਇੱਕ ਚੀਜ਼ ਪੂਰੀ ਹੋਣ ਲਈ 6-6 ਮਹੀਨੇ ਵੇਟ ਕਰਨੀ ਪੈਂਦੀ ਸੀ ਤੇ ਉਹਨਾਂ 'ਚ ਸਬਰ ਆ ਗਿਆ ਸੀ। ਪਰ ਅੱਜ ਕੱਲ ਦੇ ਬੱਚਿਆਂ 'ਚ ਸਬਰ ਨਾਂ ਦੀ ਚੀਜ਼ ਵੀ ਹੈ ਨਹੀਂ, ਸਬਰ ਨਾਮ ਦਾ ਇੱਕ ਸ਼ਬਦ ਹੈ ਨਹੀਂ। ਅੱਜ ਕੱਲ ਹਰ ਇੱਕ ਕੋਲ ਇੱਕ ਦੋ ਬੱਚੇ ਨੇ। ਪੇਰੈਂਟਸ ਕੋਸ਼ਿਸ਼ ਕਰਦੇ ਨੇ ਵੀ ਜਿਸ ਹੱਦ ਤੱਕ ਹੋ ਸਕੇ ਉਹ ਆਪਣੇ ਬੱਚਿਆਂ ਦੀਆਂ ਡਿਮਾਂਡਾਂ ਪੂਰੀਆਂ ਕਰਨ, ਹਨਾ। ਉਹ ਪੜ੍ਹਾਈ ਦੇ ਰਿਲੇਟਡ ਉਹਨਾਂ ਦੀ ਕੋਈ ਡਿਮਾਂਡ ਪੂਰੀ ਕਰਨ ਚਾਹੇ ਨਾ ਕਰਨ, ਜੋ ਚੀਜ਼ਾਂ ਮੈਂ ਦੇਖਦੀ ਹਾਂ, ਬਟ ਉਹ ਇਹ ਸੋਚਦੇ ਨੇ ਵੀ ਆਹ ਰੈਗੂਲਰ ਜਿਹੜੀਆਂ ਮਟੀਰੀਅਲਿਸਟਿਕ ਚੀਜ਼ਾਂ ਨੇ, ਉਹਨਾਂ ਦੇ ਵਿੱਚੋਂ ਉਹਨਾਂ ਦੀ ਹਰ ਡਿਮਾਂਡ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਨੇ ਪੇਰੈਂਟਸ।
ਜਿਹੜੀ ਕਿ ਕਿਤੇ ਨਾ ਕਿਤੇ ਗਲਤ ਇਫੈਕਟ ਪਾ ਰਹੀ ਆ ਬੱਚਿਆਂ ਦੇ ਉੱਤੇ, ਇਸ ਦਾ ਗਲਤ ਪ੍ਰਭਾਵ ਪੈ ਰਿਹਾ ਬੱਚਿਆਂ ਦੇ ਉੱਤੇ। ਸੋ ਬੱਚੇ ਨੇ ਸਵੇਰੇ ਡਿਮਾਂਡ ਕੀਤੀ, ਸ਼ਾਮੀਂ ਉਹਨੂੰ ਚੀਜ਼ ਮਿਲ ਗਈ, ਹਨਾ? ਬੱਚੇ ਨੇ ਅੱਜ ਡਿਮਾਂਡ ਕੀਤੀ, ਕੱਲ੍ਹ ਨੂੰ ਉਹਨੂੰ ਉਹ ਚੀਜ਼ ਮਿਲ ਗਈ। ਕਿੱਥੋਂ ਬੱਚਿਆਂ ਨੇ ਸਬਰ ਸਿੱਖਣਾ? ਮੈਂ ਇਹ ਗਲਤ ਨਹੀਂ, ਮਤਲਬ ਮੈਂ ਇਹ ਚੀਜ਼ ਗਲਤ ਨਹੀਂ ਕਹਿ ਰਹੀ ਕਿ ਤੁਹਾਨੂੰ ਆਪਣੇ ਬੱਚਿਆਂ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਕਰਨੀਆਂ ਚਾਹੀਦੀਆਂ, ਜਾਂ ਤੁਹਾਨੂੰ ਆਪਣੇ ਬੱਚਿਆਂ ਨੂੰ ਕੋਈ ਚੀਜ਼ ਨਹੀਂ ਲੈ ਕੇ ਦੇਣੀ ਚਾਹੀਦੀ, ਜਾਂ ਤੁਹਾਨੂੰ ਆਪਣੇ ਬੱਚਿਆਂ ਨੂੰ 6-6 ਮਹੀਨੇ ਦਾ ਗੈਪ ਪਾਉਣਾ ਚਾਹੀਦਾ ਕੋਈ ਚੀਜ਼ ਲੈਣ ਲਈ। ਨਹੀਂ, ਮੇਰਾ ਕਹਿਣ ਦਾ ਮਤਲਬ ਬਿਲਕੁਲ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਬੱਚੇ ਨੂੰ ਇੰਨਾ ਕੁ ਸਬਰ ਤਾਂ ਸਿਖਾਓ ਵੀ ਜੇ ਉਹਨੇ ਅੱਜ ਕੋਈ ਚੀਜ਼ ਲੈਣੀ ਆ, ਜਿਹੜੀ ਚੀਜ਼ ਮਟੀਰੀਅਲ ਦੇ ਵਿੱਚ ਆਉਂਦੀ ਆ, ਜੇ ਪੜ੍ਹਾਈ ਦੇ ਰਿਲੇਟਡ ਕੋਈ ਚੀਜ਼ ਆ ਤਾਂ ਡੈਫੀਨੇਟਲੀ ਸਾਨੂੰ ਲੈ ਕੇ ਦੇਣੀ ਚਾਹੀਦੀ ਆ, ਪਰ ਜੇ ਕੋਈ ਰੈਗੂਲਰ ਬੇਸਿਕ ਜਿਹੜੀਆਂ ਮਟੀਰੀਅਲਿਸਟਿਕ ਚੀਜ਼ਾਂ ਨੇ, ਹਨਾ, ਉਹਨਾਂ ਦੀ ਉਹ ਡਿਮਾਂਡ ਕਰਦੇ ਨੇ, ਅਸੀਂ ਕੋਸ਼ਿਸ਼ ਕਰੀਏ ਵੀ ਜੇ 6 ਮਹੀਨੇ ਦਾ ਗੈਪ ਨਹੀਂ ਪਾਉਣਾ ਤਾਂ ਐਟਲੀਸਟ 2-3 ਦਿਨ ਦਾ ਗੈਪ ਤਾਂ ਪਾ ਲਈਏ ਕਿ ਕੋਈ ਨਾ, ਰੁਕ ਜਾ, ਵੇਟ ਕਰ, ਹਨਾ? ਇਹਦੇ ਨਾਲ ਬੱਚੇ ਸਬਰ ਦੀ ਭਾਵਨਾ ਸਿੱਖਦੇ ਨੇ, ਉਹ ਸਬਰ ਸਿੱਖਦੇ ਨੇ ਕਿ ਸਬਰ ਕਿਵੇਂ ਕਰਨਾ। ਹੋ ਸਕਦਾ ਮੈਂ ਇੱਥੇ ਗਲਤ ਹੋ ਸਕਦੀ ਹਾਂ, ਪਰ ਮੇਰਾ ਪੁਆਇੰਟ ਆਫ ਵਿਊ ਇਹ ਆ ਕਿ ਬਿਲਕੁਲ ਸਬਰ ਦੀ ਭਾਵਨਾ ਉਹਨਾਂ ਨੂੰ ਸਿਖਾਉਣੀ ਚਾਹੀਦੀ ਹੈ। ਜੇ ਹੋ ਸਕਦਾ ਉਹਨਾਂ ਨੂੰ 2-4 ਦਿਨ ਦੀ ਵੇਟ ਕਰਨ ਲਈ ਤਾਂ ਕਹੋ, ਹਨਾ? ਕਿੱਥੋਂ ਬੱਚਿਆਂ ਨੇ ਸਬਰ ਸਿੱਖਣਾ? ਉਹਨਾਂ ਦਾ ਇਹ ਆ ਕਿ ਬੱਚਿਆਂ ਨੂੰ ਜਦੋਂ ਅਸੀਂ ਸਬਰ ਨਾਮ ਦੀ ਕੋਈ ਚੀਜ਼ ਹੀ ਨਹੀਂ ਸਿਖਾਈ, ਪੇਸ਼ੈਂਸ ਨਾਮ ਦੀ ਕੋਈ ਚੀਜ਼ ਹੀ ਨਹੀਂ ਸਿਖਾਈ ਬੱਚਿਆਂ ਨੂੰ, ਬੱਚਿਆਂ ਨੇ ਉਹ ਸਿੱਖਿਆ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਪੇਸ਼ੈਂਸ ਕੀ ਹੁੰਦਾ, ਆਰਾਮ ਨਾਲ ਸੋਚਣਾ ਕੀ ਹੁੰਦਾ, ਵੇਟ ਕਰਨਾ ਕੀ ਹੁੰਦਾ, ਉਹਨਾਂ ਨੂੰ ਪਤਾ ਹੀ ਨਹੀਂ, ਹਨਾ? ਉਹਨਾਂ ਨੇ ਕੀ ਸਿੱਖਣੀਆਂ ਨੇ ਇਹ ਚੀਜ਼ਾਂ? ਸਬਰ ਨਾਮ ਦੀ ਉਹਨਾਂ ਨੇ ਚੀਜ਼ ਕੀ ਸਿੱਖਣੀ ਹੈ ਜਦੋਂ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਹੋਈ ਜਾਂਦੀਆਂ ਨੇ? ਮੈਨੂੰ ਇਹ ਲੱਗਦਾ ਜੇ ਅਸੀਂ ਅੱਜ ਦੀ ਲਾਈਫ ਲਈ ਬੱਚਿਆਂ ਨੂੰ ਰੈਡੀ ਕਰਨਾ, ਬੱਚਿਆਂ ਨੂੰ ਪ੍ਰਪੇਅਰ ਕਰਨਾ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਪੇਸ਼ੈਂਸ ਸ਼ਬਦ ਸਿਖਾਉਣਾ ਬਹੁਤ ਜ਼ਰੂਰੀ ਆ, ਚਾਹੇ ਉਹ ਕੁੜੀ ਆ, ਚਾਹੇ ਉਹ ਮੁੰਡਾ। ਮੈਂ ਇੱਥੇ ਜੈਂਡਰ ਕੰਪੈਰੀਜ਼ਨ ਬਿਲਕੁਲ ਨਹੀਂ ਕਰੂੰਗੀ। ਅੱਜ ਮੁੰਡਿਆਂ ਨੂੰ ਵੀ ਓਨੀ ਪੇਸ਼ੈਂਸ ਦੀ ਲੋੜ ਆ ਤੇ ਕੁੜੀਆਂ ਨੂੰ ਵੀ, ਕਿਉਂਕਿ ਉਹ ਕਹਿੰਦੇ ਹੁੰਦੇ ਸੀ ਨਾ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਕੁੜੀਆਂ ਨੇ ਤਾਂ ਬੇਗਾਨੇ ਘਰੇ ਜਾਣਾ ਜੀ, ਇਹਨਾਂ ਨੂੰ ਸਾਰਾ ਕੁਝ ਆਉਣਾ ਚਾਹੀਦਾ। ਨਹੀਂ, ਅੱਜ ਕੱਲ ਮੁੰਡਿਆਂ ਨੇ ਵੀ ਇੱਕ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਨਾਲ ਕੱਟਣਾ, ਹਨਾ, ਜਿਹੜੀਆਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਨਾਲ ਉਹਨਾਂ ਨੇ ਕੱਟਣਾ, ਤਾਂ ਉਹਨਾਂ ਦੇ ਵਿੱਚ ਵੀ ਸਬਰ, ਪੇਸ਼ੈਂਸ ਨਾਮ ਦੀ ਚੀਜ਼ ਹੋਣੀ ਚਾਹੀਦੀ ਆ। ਪਹਿਲਾਂ ਇੱਕ ਬਣਿਆ ਹੁੰਦਾ ਸੀ ਸੀਨ ਕਿ ਹਾਂ, ਇੱਕ ਔਰਤ ਘਰ ਸੰਭਾਲਦੀ ਸੀ, ਮਰਦ ਬਾਹਰ ਕਮਾਉਣ ਜਾਂਦਾ ਸੀ ਤੇ ਦੋਨੋਂ ਰਲ ਮਿਲ ਕੇ ਘਰ ਚਲਾਉਂਦੇ ਸੀ। ਅੱਜ ਔਰਤ ਵੀ ਬਾਹਰ ਕਮਾਉਣ ਜਾਂਦੀ ਆ, ਉਹ ਵੀ ਥੱਕ ਕੇ ਆਉਂਦੀ ਆ। ਸੋ ਅਸੀਂ ਇਸ ਟੌਪਿਕ ਦੇ ਵਿੱਚ ਨਹੀਂ ਪਵਾਂਗੇ ਤੇ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਆਪਦੇ ਬੱਚਿਆਂ ਨੂੰ ਸਬਰ ਦੀ ਭਾਵਨਾ ਜ਼ਰੂਰ ਸਿਖਾਓ ਕਿ ਸਬਰ ਕਰਨਾ ਕੀ ਹੁੰਦਾ, ਪੇਸ਼ੈਂਸ ਕਰਨਾ ਕੀ ਹੁੰਦਾ, ਵੇਟ ਕਰਨਾ ਕੀ ਹੁੰਦਾ। ਦੂਜਾ, ਬੱਚਿਆਂ ਨੂੰ ਰਿਸਪੈਕਟ ਨਹੀਂ ਆਂਦੀ ਕਿਸੇ ਦੀ ਕਰਨੀ, ਬੱਚੇ ਨਹੀਂ ਰਿਸਪੈਕਟ ਕਰਦੇ ਕਿਉਂਕਿ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਸਿਖਾਤੀਆਂ ਕਿ ਅਸੀਂ ਉਹਨਾਂ ਦੇ ਸਾਹਮਣੇ ਹੀ ਬਹੁਤ ਆਰਗੂਮੈਂਟਸ ਕਰਨ ਲੱਗ ਗਏ। ਅਸੀਂ ਬਹੁਤ ਚੀਜ਼ਾਂ ਨੇ, ਲੜਾਈਆਂ ਝਗੜੇ ਬੱਚਿਆਂ ਦੇ ਸਾਹਮਣੇ ਕਰਦੇ ਹਾਂ, ਆਰਗੂਮੈਂਟਸ ਬੱਚਿਆਂ ਦੇ ਸਾਹਮਣੇ ਕਰਦੇ ਹਾਂ। ਮੈਂ ਇਹ ਗੱਲ ਬਹੁਤ ਸ਼ਾਰਟ ਚ ਕਰੂੰਗੀ, ਇੱਥੋਂ ਤੱਕ ਕਿ ਬੱਚਿਆਂ ਦੇ ਟੀਚਰਾਂ ਨਾਲ ਆਰਗੂਮੈਂਟਸ ਅਸੀਂ ਬੱਚਿਆਂ ਦੇ ਸਾਹਮਣੇ ਕਰਦੇ ਹਾਂ, ਹਨਾ? ਸੋ ਜਿਹੜੀ ਕਿ ਬਹੁਤ ਗਲਤ ਨੇ ਚੀਜ਼ਾਂ। ਇਹਦੇ ਤੋਂ ਬੱਚੇ ਇਹ ਨਹੀਂ ਸਿੱਖਦੇ ਕਿ ਅਸੀਂ ਟੀਚਰ ਦੀ ਇੱਜ਼ਤ ਨਹੀਂ ਕਰਨੀ। ਬੱਚੇ ਇਹ ਵੀ ਜਦੋਂ ਉਹਨਾਂ ਨੂੰ ਇਹੀ ਪਤਾ ਲੱਗ ਗਿਆ ਵੀ ਅਸੀਂ ਕਿਸੇ ਨੂੰ ਵੀ, ਕਹਿੰਦੇ ਜਦੋਂ ਕਿਸੇ ਦਾ ਮੂੰਹ ਹੀ ਖੁੱਲ੍ਹ ਗਿਆ, ਹਨਾ, ਤਾਂ ਉਹ ਕੁਝ ਵੀ ਬੋਲ ਸਕਦਾ। ਜਦੋਂ ਅਸੀਂ ਆਪਣੇ ਬੱਚੇ ਨੂੰ ਇਹੀ ਸਿਖਾਤਾ ਕਿ ਵੀ ਜਦੋਂ ਬੱਚੇ ਦੇ ਸਾਹਮਣੇ ਅਸੀਂ ਕਿਸੇ ਨਾਲ ਆਰਗੂਮੈਂਟ ਕਰ ਹੀ ਲਏ, ਤਾਂ ਬੱਚਾ ਸਿੱਖੂਗਾ, ਉਹ ਕਿਸੇ ਨਾਲ ਵੀ ਆਰਗੂਮੈਂਟਸ ਕਰੂਗਾ। ਸੋ ਮੈਂ ਬਹੁਤ ਹੀ ਸ਼ਾਰਟ ਦੇ ਵਿੱਚ ਇਹ ਚੀਜ਼ਾਂ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਆ। ਹੋਪ ਤੁਹਾਨੂੰ ਇਹ ਮੇਰੀ ਗੱਲਬਾਤ ਪਸੰਦ ਆਊਗੀ ਤੇ ਜੇ ਤੁਹਾਨੂੰ ਇਹ ਪਸੰਦ ਆਈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਮੇਰੀ ਰਿਕੁਐਸਟ ਆ, because ਤੁਹਾਡੇ ਸ਼ੇਅਰ ਕਰਨ ਨਾਲ ਤੇ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਨਾਲ ਚੈਨਲ ਨੂੰ ਗਰੋਥ ਮਿਲਦੀ ਆ, ਜਿਹੜਾ ਕਿ ਮੈਨੂੰ ਵੀ ਬੂਸਟ ਕਰਦਾ ਕਿ ਹਾਂ, ਮੈਂ ਹੋਰ ਵਧੀਆ ਵਧੀਆ ਟੌਪਿਕ ਜਿਹੜੇ ਰੈਗੂਲਰ ਲਾਈਫ ਨਾਲ ਰਿਲੇਟਡ ਨੇ ਤੁਹਾਡੇ ਲਈ ਲੈ ਕੇ ਆਵਾਂ। ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਨੂੰ ਹੋਰ ਕਿਹੜੇ ਟੌਪਿਕ ਤੁਹਾਡੇ ਨਾਲ ਡਿਸਕਸ ਕਰਨੇ ਚਾਹੀਦੇ ਨੇ। ਸੋ ਜੇ ਵੀਡੀਓ ਦੇ ਵਿੱਚ ਕੁਝ ਗਲਤ ਬੋਲਿਆ ਗਿਆ ਹੋਊ ਤਾਂ ਮਾਫ ਕਰਨਾ, ਅਦਰਵਾਈਜ਼ ਮੈਂ ਇਹੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਰੋਜ਼ਾਨਾ ਜ਼ਿੰਦਗੀ ਨਾਲ ਜਿਹੜੀਆਂ ਰਿਲੇਟਡ ਗੱਲਾਂ ਨੇ, ਮੈਂ ਉਹੀ ਤੁਹਾਡੇ ਰੂਬਰੂ ਕਰਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ।